ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ ਸਾਥੀਓ। ਅੱਛਾ, ਤੁਸੀਂ ਜਦੋਂ ਜੈ ਭੀਮ ਕਰਦੇ ਆ ਅਸੀਂ, ਤੇ ਤੁਸੀਂ ਉਲਝ ਜਾਂਦੇ ਹੋ, ਹੈ ਨਾ, ਬੋਲਦੇ ਨਹੀਂ ਹੈ, ਕਿਉਂਕਿ ਤੁਹਾਨੂੰ ਪਤਾ ਨਹੀਂ ਹੈ। ਹੈਂ? ਮੈਂ ਦੱਸਾਂ ਜੈ ਭੀਮ ਕਿਉਂ ਕਰਨ ਦੀ ਲੋੜ ਪੈ ਗਈ ਹੈ? ਜੈ ਭੀਮ, ਜੈ ਭਾਰਤ ਅਸੀਂ ਤਾਂ ਕਹਿੰਦੇ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸਾਡੇ ਲਈ 25 ਸਾਲ ਸੰਘਰਸ਼ ਕਰਕੇ ਇਹ ਸੰਵਿਧਾਨ ਲਿਖਿਆ ਸੀ। 25 ਸਾਲ। ਤੇ ਚਾਰ ਉਹਦੇ ਬੱਚੇ ਸੀ, ਉਹ ਸਾਡੇ ਕੰਮਾਂ 'ਚ ਹੀ ਲੱਗੇ ਰਹੇ ਤੇ ਉਹ ਸ਼ਹੀਦੀ ਪ੍ਰਾਪਤ ਕਰ ਗਏ, ਹੈ ਨਾ? ਉਹਨਾਂ ਦਿਨਾਂ 'ਚ ਉਹ ਸੰਘਰਸ਼ ਕਰਦੇ ਸੀਗੇ ਕਿ ਜਿਨ੍ਹਾਂ ਦਿਨਾਂ 'ਚ ਸਾਨੂੰ ਸ਼ੂਦਰ ਦੱਸਦੇ ਸੀ, ਜਿਨ੍ਹਾਂ ਦਿਨਾਂ 'ਚ ਸਾਨੂੰ ਪੜ੍ਹਨ ਨਹੀਂ ਦਿੰਦੇ ਸੀ ਸਕੂਲ 'ਚ, ਪਾਣੀ ਨਹੀਂ ਪੀਣ ਦਿੰਦੇ ਸੀ, ਪਾਣੀ ਵੀ ਸਾਨੂੰ ਛੱਪੜਾਂ ਤੇ ਨਹਿਰਾਂ 'ਚ ਪਾਣੀ ਪੀਣਾ ਪੈਂਦਾ ਸੀ। ਅਤੇ ਸਾਨੂੰ ਨਾ ਪੜ੍ਹਨ ਦਿੰਦੇ ਸੀ, ਨਾ ਪਾਣੀ ਪੀਣ ਦਿੰਦੇ ਸੀਗੇ, ਨਾ ਅਸੀਂ ਆਪਣੀ ਪ੍ਰਾਪਰਟੀ ਬਣਾ ਸਕਦੇ ਸੀ, ਅਸੀਂ ਮਕਾਨ ਆਪਦਾ ਨਹੀਂ ਬਣਾ ਸਕਦੇ ਸੀ, ਨਾਮ ਨਹੀਂ ਕਰਾ ਸਕਦੇ ਸੀ। ਜੇ ਅਸੀਂ ਕੰਮ ਕੀਤਾ ਸੀ ਤੇ ਆਪਾਂ ਆਪਣੀ ਮਜ਼ਦੂਰੀ ਨਹੀਂ ਲੈ ਸਕਦੇ ਸੀ। ਉਹਨਾਂ ਦੀ ਬਚੀ ਹੋਈ ਰੋਟੀ ਜਿਹੜੀ ਬੇਹੀ ਹੁੰਦੀ ਸੀਗੀ, ਬਚੀ ਹੋਈ ਜੂਠੀ ਰੋਟੀ, ਉਹਦੇ ਤੇ ਹੀ ਅਸੀਂ ਗੁਜ਼ਾਰਾ ਕਰਦੇ ਸੀ ਉਹਨਾਂ ਦਿਨਾਂ 'ਚ। ਉੱਠ ਖੜੋ ਭੈਣ ਜੀ ਤੁਸੀਂ, ਕਿ ਜ਼ਿਆਦਾ ਕੰਮ ਕੀਤਾ ਬਾਕੀ। ਤਾਂ ਉਹਨਾਂ ਨੇ ਬੜੇ ਔਖੇ ਹੋ ਕੇ ਪੜ੍ਹਾਈ ਕੀਤੀ, ਸੰਘਰਸ਼ ਕੀਤਾ, ਤਾਂ ਸੰਵਿਧਾਨ ਬਣਾਇਆ, ਜਿਹਦੇ ਵਿੱਚ ਲਿਖਿਆ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ 'ਤੇ ਦੇਣਾ। ਸਭ ਤੋਂ ਵੱਡਾ ਯੋਗਦਾਨ ਔਰਤਾਂ ਦਾ ਇਤਿਹਾਸ ਬਣਾਇਆ ਉਹਨਾਂ ਨੇ, ਸੰਵਿਧਾਨ ਵਿੱਚ ਲਿਖਿਆ। ਕੀ ਲਿਖਿਆ? ਛੋਟੇ ਘੁਮਾਉਂਦਾ ਰਹੇ ਹੌਲੀ ਹੌਲੀ। ਕੀ ਲਿਖਿਆ ਔਰਤਾਂ ਲਈ? ਕਿ ਜਿਹੜੀ ਔਰਤ ਘਰ 'ਚ ਸ਼ਾਦੀਸ਼ੁਦਾ ਹੋ ਕੇ ਆ ਗਈ, ਉਹ ਘਰ ਦੀ ਬਰਾਬਰ ਦੀ ਹਿੱਸੇਦਾਰ ਆ, ਪੜ੍ਹਾਈ 'ਚ ਵੀ ਬਰਾਬਰ ਦੀ ਹਿੱਸੇਦਾਰ ਆ, ਨੌਕਰੀਆਂ 'ਚ ਵੀ ਬਰਾਬਰ ਦੀ ਹਿੱਸੇਦਾਰ ਆ, ਇਲੈਕਸ਼ਨਾਂ 'ਚ ਵੀ ਬਰਾਬਰ ਦੀ ਹਿੱਸੇਦਾਰ ਆ। ਅਤੇ ਉਹ ਸੰਵਿਧਾਨ ਦੇ ਮੁਤਾਬਕ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਬਣੀ ਸੀ, ਔਰਤਾਂ 'ਚੋਂ ਫਿਰ ਉਹ ਪ੍ਰਧਾਨ ਮੰਤਰੀ ਬਣੀ ਸੀ। ਤਾਂ ਇਸ ਲਈ ਜਿਹਨੇ ਸਾਡੇ ਲਈ ਇੰਨਾ ਔਖਾ ਹੋ ਕੇ ਕੁਛ ਲਿਖਿਆ ਹੈ ਨਾ, ਸਾਡੀ ਜ਼ਿੰਦਗੀ ਬਦਲਤੀ, ਸਾਡੀ ਤਕਦੀਰ ਬਦਲਤੀ ਹੈ ਨਾ, ਤਾਂ ਫਿਰ ਉਹਦੇ ਲਈ ਆਪਣਾ ਨਾਅਰਾ ਨਹੀਂ ਲਾ ਸਕਦੇ ਆਪਾਂ ਬਈ? ਤਾਂ ਫਿਰ ਆਵਾਜ਼ ਪੂਰੀ ਗੜਕ ਕੇ ਲੱਗੇ, ਪਿੰਡ ਤੱਕ ਜਾਵੇ। ਹਾਂ, ਜੈ ਭੀਮ, ਜੈ ਭਾਰਤ, ਜੈ ਭਾਰਤ। ਅੱਜ ਪਿੰਡ ਝੌਲਿਆਂ ਦੇ ਵਿੱਚ ਸਾਡੇ ਸਰਕਲ ਪ੍ਰਧਾਨ ਵੀਰਪਾਲ ਕੌਰ ਨੇ ਮਨਰੇਗਾ ਮਜ਼ਦੂਰਾਂ ਨੂੰ ਚੱਲਦੇ ਕੰਮ ਦੇ ਵਿੱਚ ਮੀਟਿੰਗ ਕਰਾਈ ਆ, ਜਿਹਦੇ ਵਿੱਚ ਬਹੁਤ ਔਖੇ ਸਮੇਂ ਦੇ ਵਿੱਚ ਗਰਮੀ 'ਚ ਸਾਡੇ ਮਜ਼ਦੂਰ ਕੰਮ ਕਰ ਰਹੇ ਆ, ਲੇਕਿਨ ਜਿਹੜਾ ਪ੍ਰਸ਼ਾਸਨ ਆ, ਉਹ ਨੀਤ ਖਰਾਬ ਆ, ਸਰਮਾਏਦਾਰ ਤੇ ਰਾਜਨੀਤਿਕ ਲੋਕਾਂ ਦੇ ਕਹਿਣ ਤੇ ਸਾਨੂੰ ਉਹ ਖਰਾਬ ਕਰਦਾ, ਸਾਡੇ ਪੂਰੇ ਪੈਸੇ ਨਹੀਂ ਪਾਉਂਦਾ। ਕੰਮ ਕਰਵਾ ਲੈਂਦੇ ਆ, ਘੱਟ ਪੈਸੇ ਪਾਉਂਦੇ ਆ ਨਾ, ਹੈ ਨਾ?
ਸੂਏ ਚੋਂ ਅਸੀਂ ਇੰਨੀ ਇੰਨੀ ਮਿੱਟੀ ਕੱਢੀ ਤੇ ਕੀ ਅੱਧਾ ਪੈਸੇ ਪਾਏ ਨੇ।
ਕੱਲੇ ਕੱਲੇ, ਕੱਲੇ ਕੱਲੇ ਬੰਦੇ। ਬਾਪੂ, ਕੀ ਨਾਮ ਆ?
ਲਾਲ ਚੰਦ ਮੈਨੂੰ ਆਂਹਦੇ ਨੇ।
ਲਾਲ ਚੰਦ, ਪਿੰਡ ਝੋਲਿਆਂ ਤੋਂ।
ਹਾਂਜੀ।
ਨਹਿਰ ਤੇ ਜਦੋਂ ਤੁਸੀਂ ਮਿੱਟੀ ਕੱਢਣ ਲੱਗੇ, ਤੁਹਾਨੂੰ ਮਿਣ ਕੇ ਦੇ ਜਾਂਦੇ ਸੀ?
ਹਾਂ। ਹਾਂ, ਮਿਣ ਕੇ ਦਿੰਦੇ ਰਹੇ, ਨਾਲ ਮੇਟ ਉੱਤੇ ਖੜਾ ਹੁੰਦਾ ਸੀ।
ਮਿਣ ਕੇ ਦੇਣ ਤੋਂ ਬਾਅਦ ਤੁਸੀਂ ਕੰਮ ਵੀ ਪੂਰਾ ਕਰ ਲੈਂਦੇ ਸੀ, ਹੈ ਨਾ? ਕੰਮ ਕਰਨ ਤੋਂ ਬਾਅਦ ਚ ਫੇਰ ਵੀ ਉਹ ਮਿੱਟੀ ਘੱਟ ਪਾਉਂਦੇ, ਤੁਹਾਡੇ ਪੈਸੇ ਘੱਟ ਪਾਉਂਦੇ।
ਹਾਂ, ਘੱਟ ਪਾਉਂਦੇ।
ਹੈ ਨਾ? ਤਾਂ ਕੋਈ ਗੱਲ ਨਹੀਂ ਹੈ, ਇਹਦੇ ਲਈ ਅਸੀਂ ਆਹ ਦੇਖਿਓ ਕਿ ਅਸੀਂ ਆਹ ਬਹੁਤ ਵੱਡਾ ਇਕੱਠ ਕੀਤਾ ਸੀ, ਅਖਬਾਰ 'ਚ ਖਬਰ ਵੀ ਲੱਗੀ।
ਹਾਂਜੀ, ਹਾਂ।
ਆਹ ਲੱਗੀ ਆ ਖਬਰ, ਆਹ ਫੋਟੋਆਂ ਆਪਣੀਆਂ ਨੇ। ਆਹ ਲਿਖਿਆ ਹੋਇਆ, ਕੀ ਲਿਖਿਆ? ਮਨਰੇਗਾ ਮਜ਼ਦੂਰਾਂ, ਨਹੀਂ, ਨਹੀਂ।
ਉਹਨਾਂ ਦਾ ਵੀਡੀਓ ਬਣਾਉਣਾ।
ਹਾਂ। ਮਨਰੇਗਾ ਮਜ਼ਦੂਰਾਂ ਨੇ, ਮਨਰੇਗਾ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ, ਹੈ ਨਾ, ਸਮੂਹ ਮਜ਼ਦੂਰ ਵੈਲਫੇਅਰ ਸਭਾ ਨੇ ਕੀਤਾ ਰੋਸ ਪ੍ਰਦਰਸ਼ਨ। ਨਾਅਰੇ ਲਾ ਰਹੇ ਆਪਾਂ, ਹੈ ਨਾ?
ਹਾਂਜੀ, ਹਾਂ।
ਫਿਰ ਭੜਾਸ ਤਾਂ ਕੱਢ ਕੇ ਆਏ ਆਂ ਆਪਾਂ। ਕਿਉਂ ਬਈ? ਭਾਵੇਂ ਤੁਸੀਂ ਨਹੀਂ ਗਏ।
ਭੜਾਸ ਤਾਂ ਅਸੀਂ ਪਹਿਲਾਂ ਹੀ ਕੱਢ ਲਈ ਹੈ।
ਪੂਰੀ ਗਰਮੀ ਚ ਨਹੀਂ, ਇੱਥੇ ਭੜਾਸ ਕੱਢਣੀ ਕੁਝ ਹੋਰ ਚੀਜ਼ ਆ। ਜਿਹੜੀ ਉੱਥੇ, ਜਿੱਥੇ ਆਪਣਾ ਨੌਕਰ ਨਹੀਂ ਬੈਠਾ, 2.5 ਲੱਖ ਰੁਪਈਆ ਲੈਂਦਾ ਉਹ ਐਡੀਸ਼ਨਲ ਡਿਪਟੀ ਕਮਿਸ਼ਨਰ, ਉਹ ਸਾਡੇ ਕੰਮ ਲਈ ਬੈਠਾ। ਤੇ ਸਾਡੇ ਜੇਬ ਚੋਂ ਟੈਕਸ ਜਾਂਦਾ ਸਰਕਾਰ ਦੇ ਖਾਤੇ 'ਚ, ਤੇ ਉਹਦੇ ਚੋਂ ਤਨਖਾਹ ਮਿਲਦੀ ਉਹਨਾਂ ਨੂੰ। ਉਹਨਾਂ ਦੇ ਕੋਲੇ ਜਾ ਕੇ ਅਸੀਂ ਭੜਾਸ ਕੱਢ ਕੇ ਆਏ ਹਾਂ। ਠੀਕ ਹੈ, ਵੀਰਪਾਲ ਕੌਰ। ਅਤੇ ਮਨਰੇਗਾ ਬਾਰੇ ਮੈਂ ਜਾਣਕਾਰੀ ਦਵਾਂਗਾ ਕਿ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਚ ਬਣਿਆ ਸੀ, ਜਿਹੜਾ 1952 ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਲਿਖਿਆ ਕਿ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। ਉਹਨੂੰ 1952 ਦੇ ਕਾਨੂੰਨ ਨੂੰ ਸੋਧ ਕਰਕੇ 2005 ਚ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਕਾਨੂੰਨ ਬਣਾਤਾ ਸੀਗਾ ਨਰੇਗਾ 'ਚ। ਉਹ ਕਾਨੂੰਨ ਬਣਿਆ, ਉਸ ਕਾਨੂੰਨ ਦੇ ਜਿਹੜਾ ਕਾਰਡ ਬਣਿਆ, ਜੌਬ ਕਾਰਡ ਨੰਬਰ, ਉਹ ਤੁਹਾਡਾ ਇੱਕ ਸਰਟੀਫਿਕੇਟ ਆ, ਅਥਾਰਟੀ ਲੈਟਰ ਆ, ਤੁਸੀਂ ਉਹਦੇ ਮਾਲਕ ਹੋ। ਹੁਣ ਜਿਹੜੇ ਮਾਲਕ ਨੇ, ਉਹ ਤਾਂ ਰੁਲੇ ਫਿਰਦੇ ਆ। ਹਾਂ। ਉਹਨਾਂ ਨੂੰ ਪੈਸੇ ਨਹੀਂ ਦਿੰਦੇ, ਹਾਂ, ਹੈ ਨਾ, ਉਹਨਾਂ ਨੂੰ ਘੱਟ ਦਿੰਦੇ ਆ, ਦੁਖੀ ਕਰਦੇ ਆ। ਚੋਰ ਜਿਹੜੇ ਹੈਗੇ, ਉਹ ਵਾਧੂ ਲੱਗੇ ਹੋਏ ਆ।
ਵਾਧੂ, ਵਾਧੂ।
ਉਹ ਵਾਧੂ ਲੱਗੇ ਹੋਏ ਆ। ਅਸੀਂ ਫੜਿਆ ਝੋਕ ਨੋਕ ਸਿੰਘ ਵਾਲੀ, ਉੱਥੇ ਬੰਦੇ 17 ਲੱਗੇ ਤੇ ਮਸਟੋਲ 64 ਦਾ ਨਿਕਲਿਆ। ਹਾਂ। 64 ਬੰਦਿਆਂ ਦਾ ਤੇ 46 ਬੰਦਿਆਂ ਦੀਆਂ ਹਾਜ਼ਰੀਆਂ ਲੱਗੀਆਂ। ਫੋਟੋ ਖਿੱਚੀ ਤੁਹਾਡੀ, ਇੱਕ ਮਸਟੋਲ ਤੇ ਲਾਤੀ, ਉਹੋ ਹੀ ਫੋਟੋ ਦੂਜੇ ਮਸਟੋਲ ਤੇ ਲਾਤੀ, ਉਹੋ ਹੀ ਫੋਟੋ ਤੀਜੇ ਮਸਟੋਲ ਤੇ ਲਾਤੀ। ਐਵੇਂ ਦੇ ਚੋਰ ਲੱਗੇ ਹੋਏ। ਹਾਂ। ਮਨਰੇਗਾ ਸਾਡੀ ਹੈ, ਚੋਰ ਅਸੀਂ ਫੜਨੇ ਆ। ਹਾਂ। ਅੱਛਾ, ਤੁਹਾਡਾ ਜਿਹੜਾ ਹੱਕ ਆ, ਕਾਨੂੰਨ ਆ, ਉਹਦੇ 'ਚ ਲਿਖਿਆ ਹਰ ਸਾਲ ਹਰ ਘਰ ਘੱਟੋ ਘੱਟ 100 ਦਿਨ ਰੁਜ਼ਗਾਰ ਦੇਣਾ ਹੈ। 100 ਦਿਨ ਦਾ ਰੁਜ਼ਗਾਰ 25 ਤੋਂ ਲੈ ਕੇ 30,000 ਰੁਪਈਆ ਪਿਛਲੇ ਰੇਟ ਨਾਲ ਹੁੰਦਾ ਸੀ, ਹੁਣ ਤਾਂ ਰੇਟ ਬਹੁਤ ਵੱਧ ਗਿਆ ਹੈ। ਪਿਛਲੇ ਰੇਟ ਦੇ ਨਾਲ ਹੁੰਦਾ ਸੀ ਤੇ 19 ਸਾਲਾਂ ਦਾ ਤੁਹਾਡਾ ਜਿਹੜਾ ਮਨਰੇਗਾ ਦਾ ਸਰਕਾਰੀ ਪੈਸਾ ਕਿੰਨਾ ਆਉਣਾ ਸੀ? 5,75,000 ਰੁਪਈਆ ਇੱਕ ਘਰ ਚ ਆਉਣਾ ਸੀ ਸਰਕਾਰੀ ਪੈਸਾ। ਪਰ ਇਹਨਾਂ ਲੋਕਾਂ ਨੇ ਦਿੱਤਾ ਨਹੀਂ। ਇਹ ਤਾਂ ਸਰਕਾਰਾਂ, ਸਰਪੰਚ, MLA ਨਹੀਂ ਦੇ ਰਹੇ, ਇਹ ਤਾਂ ਜਥੇਬੰਦੀਆਂ ਧਰਨੇ ਲਾਉਂਦੀਆਂ। ਧਰਨੇ 'ਚੋਂ ਜਦੋਂ ਇਕੱਠ ਹੁੰਦਾ ਹੈ, ਉੱਥੇ ਇੰਟੈਲੀਜੈਂਸੀ, CID, ਉਹ ਰਿਪੋਰਟ ਦਿੰਦੀ ਹੈ। ਜਿਹੜੀ ਇੰਟੈਲੀਜੈਂਸੀ ਆ, ਉਹ ਦਿੱਲੀ ਰਿਪੋਰਟ ਦਿੰਦੀ ਹੈ ਵੀ ਇੰਨੇ ਲੋਕ ਇਕੱਠੇ ਹੋਏ ਆਹ ਮੁਸ਼ਕਲਾਂ ਨੂੰ ਲੈ ਕੇ। ਜਿਹੜੀ CID ਆ, ਉਹ ਮੁੱਖ ਮੰਤਰੀ ਨੂੰ ਰਿਪੋਰਟ ਦਿੰਦੀ ਹੈ। ਉੱਤੋਂ ਪੈਸਾ ਵਾਧੂ ਦਿੰਦੇ ਆ ਨਰੇਗਾ ਦਾ, ਥੱਲੇ ਅਫਸਰ ਜਿਹੜੇ ਹੈਗੇ ਆ, ਉਹ ਲੁੱਟ ਕੇ, ਰਾਜਨੀਤਿਕ ਉਹਨਾਂ ਨਾਲ ਲੁੱਟ ਕੇ ਖਾ ਰਹੇ ਨੇ। ਫਿਰ ਜਦੋਂ ਉਹਨਾਂ ਨੂੰ ਉੱਤੋਂ ਦਬਾਅ ਪੈਂਦਾ ਤੇ ਫਿਰ ਉਹ ਜਿੰਨੇ ਹੀ ਸਰਪੰਚ ਹੁੰਦੇ, BDO ਬੁਲਾ ਲੈਂਦਾ, BDO ਨੂੰ DC ਕਹਿੰਦਾ ਵੀ ਮੈਨੂੰ ਭਾਈ ਉੱਤੋਂ ਝਿੜਕਾਂ ਮਿਲਦੀਆਂ, ਪੈਸਾ ਸਰਕਾਰ ਨੇ ਵਾਧੂ ਦਿੱਤਾ ਨਰੇਗਾ ਦੇ, ਬੰਦੇ ਲਾਓ। ਫਾਰਮੈਲਿਟੀ ਪੂਰੀ ਕਰਦੇ ਨੇ। ਹਾਲੇ ਛੁਆਛਾਤ ਖਤਮ ਨਹੀਂ ਹੋਇਆ, ਹਾਲੇ ਚੱਲਦਾ ਪਿਆ। ਹਾਲੇ ਜਾਤੀ ਨੂੰ ਲੈ ਕੇ ਗਰੀਬੀ ਅਮੀਰੀ ਦਾ ਪਾੜਾ ਜਿਹੜਾ ਹੈਗਾ, ਉਹ ਚੱਲਦਾ ਪਿਆ। ਉਹਦਾ ਕਾਰਨ ਕੀ ਆ? ਦੇਖੋ, ਉਹਦਾ ਕਾਰਨ ਇਹ ਆ ਕਿ ਜੇ ਤੁਹਾਨੂੰ ਪੂਰੇ ਹੱਕ ਮਿਲਣ ਲੱਗ ਪਏ, ਪੂਰਾ ਨਰੇਗਾ ਦਾ ਪੈਸਾ ਮਿਲਣ ਲੱਗ ਪਿਆ, ਫਿਰ ਤੁਸੀਂ ਪੈਸੇ ਵਾਲੇ ਹੋ ਜਾਓਗੇ ਨਾ। ਜੇ ਪੈਸੇ ਸਾਡੇ ਘਰ 'ਚ ਆ ਗਏ ਤਾਂ ਫਿਰ ਮਕਾਨ ਵੀ ਤਾਂ ਆਪਾਂ ਤਗੜੇ ਬੰਦਿਆਂ ਵਰਗਾ ਬਣਾਵਾਂਗੇ ਨਾ, ਫਿਰ ਵਹੀਕਲ ਵੀ ਤਾਂ ਲਵਾਂਗੇ ਨਾ, ਹੈ ਨਾ? ਪਰ ਉਹ ਜਿਹੜੇ ਤਗੜੇ ਬੰਦੇ ਆ, ਉਹ ਨਹੀਂ ਚਾਹੁੰਦੇ, ਜਿਹੜੇ ਅੱਜ ਸਾਡੇ ਤੇ ਰਾਜ ਕਰਦੇ ਆ, ਵੀ ਇਹ ਸਾਡੇ ਵਰਗੀ ਕੋਠੀ ਪਾਉਣ, ਸਾਡੇ ਵਰਗੀ ਗੱਡੀ ਲੈਣ, ਸਾਡੇ ਵਾਂਗੂ ਵਧੀਆ ਰੋਟੀ ਖਾਣ। ਇਹ ਉਹਨਾਂ ਦੇ ਦਿਮਾਗ 'ਚ ਇੱਕ ਗੰਦਾ ਕੀੜਾ ਘੁੰਮਦਾ ਹੈ ਕਿ ਜਿੰਨੇ ਹੀ ਲੋਕ ਇਹ ਆਰਥਿਕ ਪੱਖੋਂ ਕਮਜ਼ੋਰ ਹੋਣਗੇ, ਉਨੇ ਹੀ ਸਾਡੇ ਕਦਮਾਂ 'ਚ ਬੈਠੇ ਰਹਿਣਗੇ, ਉਨੇ ਕਦਮਾਂ 'ਚ ਬੈਠੇ ਰਹਿਣਗੇ, ਇਹਨਾਂ ਦੀਆਂ ਲੋੜਾਂ ਮਹਿਸੂਸਾਂ ਵੱਧਦੀਆਂ ਰਹਿਣਗੀਆਂ, ਸਾਨੂੰ ਵੋਟ ਬੈਂਕ ਜਿਹੜਾ ਹੈਗਾ ਸੌਖਾ ਮਿਲ ਜੂਗਾ। ਜੇ ਬਰਾਬਰ ਦਾ ਖਾਣ ਲੱਗ ਪਏ ਤੇ ਬੋਲਣਗੇ ਅੱਗੋਂ, ਹੈਨਾ? ਇਹਦੇ ਲਈ ਤੁਸੀਂ ਧਿਆਨ ਰੱਖਿਓ ਕਿ ਵੇਖੋ, ਮੈਂ ਹੁਣ ਐਡੀ ਦੂਰੋਂ ਧੁੱਪ 'ਚ ਆਇਆ, ਆਹ ਕੁੜੀਆਂ ਦਾ ਮਾਂ ਪਿਓ ਤਾਂ ਨਹੀਂ ਆਇਆ ਨਾ? ਕੋਈ ਨਹੀਂ ਨਾ ਆਇਆ, ਭੈਣ ਭਰਾ ਨਹੀਂ ਨਾ ਆਏ। ਉਹ ਐਵੇਂ ਹੀ ਨਰੇਗਾ ਦੇ ਲੱਗੇ ਹੋਏ ਆ, ਹਾਂ, ਅਸੀਂ ਨਹੀਂ ਜਾਂਦੇ, ਤੂੰ ਕਰ ਆਪਦਾ ਕੰਮ, ਐਵੇਂ ਕਹਿੰਦੇ ਆ ਨਾ। ਤੇ ਫਿਰ ਬੱਗਾ ਸਿੰਘ ਤਾਂ ਗਰਮੀ ਚ ਆਇਆ, ਮੈਂ ਤਾਂ ਨਹੀਂ ਕਿਹਾ। ਕਿਉਂ ਬਈ? ਮੈਂ ਤਾਂ ਤੁਹਾਨੂੰ ਗਿਆਨ ਦੀ ਗੱਲ ਦੱਸ ਕੇ ਚੱਲਿਆ, ਨਾਲੇ ਤੁਹਾਨੂੰ ਵਿਖਾ ਕੇ ਆਇਆ ਕਿ ਤੁਸੀਂ ਘਰੇ ਬੈਠੇ ਹੋ, ਤੁਹਾਡਾ ਕੰਮ ਕਰਕੇ ਆਇਆ ਮੈਂ, ਫਿਰ ਕਹਿਣਾ ਆਪਣੇ, ਹੈ ਨਾ ਵੀ? ਆ ਫਿਰ ਮੈਂ ਕਹਿਣਾ ਆ ਦੇਖਿਓ, ਠੀਕ ਹੈ, ਆ ਫਿਰ ਲੱਗੀ ਹੋਈ ਖਬਰ। ਪਹਿਲੋਂ ਤਾਂ ਅਸੀਂ ਪਰਸੋਂ ਲੜਦੇ ਰਹੇ ਧੁੱਪ 'ਚ, ਆ ਵੀਰਪਾਲ ਹੋਰੀਂ ਭੱਜ ਭੱਜ ਕੇ ਛਾਵੇਂ ਜਾਣ। ਮੈਂ ਕਿਹਾ, "ਇੱਧਰ ਆਓ, ਮੈਨੂੰ ਵੀ ਧੁੱਪ ਲੱਗਦੀ ਹੈ", ਹੈ ਨਾ? ਜੇ ਤੁਹਾਨੂੰ ਧੁੱਪ ਲੱਗਦੀ ਨਾ, ਮੈਨੂੰ ਵੀ ਲੱਗਦੀ ਹੈ। ਤਾਂ ਨਾਲੇ ਵੀਰਪਾਲ ਤੁਹਾਡਾ ਕੰਮ ਕਰਦੀ ਹੈ ਨਾ, ਕਰਦੀ ਹੈ ਨਾ? ਮੈਂ ਸੁਣਿਆ ਬੀਬੀਆਂ ਗਾਲਾਂ ਗੁਲਾਂ ਵੀ ਕੱਢਦੀਆਂ ਨੇ।
ਕੱਢ ਲੈਂਦੀਆਂ ਨੇ ਇੱਕ ਅੱਧੀ।
ਇੱਕ ਅੱਧੀ ਬੀਬੀ ਕੱਢਦੀ ਹੈ?
ਆਹੋ, ਇੱਕ ਅੱਧੀ, ਇੱਕ ਹੈਗੀ, ਉਹ ਚੱਲ ਅਸੀਂ ਆਹਨੇ ਚੱਲ ਕੋਈ।
ਕਿਉਂ, ਇੱਕ ਕਿਉਂ ਕੱਢਦੀ? ਤੁਸੀਂ ਸਾਰੇ ਹੀ ਕੱਢਿਆ ਕਰੋ।
ਕਿਉਂ? ਹੈ ਨਾ? ਮੈਨੂੰ ਵੀ ਨਾਲ ਕੱਢਿਆ ਕਰੋ ਨਾ, ਕਿਉਂਕਿ ਅਸੀਂ ਤੁਹਾਡਾ ਕੰਮ ਕਰਦੇ ਆਂ ਨਾ।
ਪ੍ਰਧਾਨ ਸਾਹਿਬ ਤੁਹਾਡੇ ਕੋਲ ਗਏ ਸੀ ਤੇ ਪਿੱਛੋਂ ਡਿਊਟੀ ਮੇਰੀ ਲਾ ਗਈ ਸੀ, ਮੈਂ ਮੈਂਬਰ ਆਂ।
ਹਾਂ।
ਨਾਲ ਮੈਂ ਕਹੀ ਚਲਾਣਾ। ਮੈਂ ਨਹੀਂ ਵੀ ਕੱਲਾ ਮੈਂ
ਨਹੀਂ, ਇਹ ਕੋਈ ਚੰਗੀ ਗੱਲ ਆ? ਹਾਂ। ਕਿਉਂ ਬਈ? ਦੇਖੋ, ਇੰਨੀ ਧੁੱਪ 'ਚ ਜਾਣਾ, ਭਾੜਾ ਕਿਰਾਇਆ ਲਾਣਾ, ਉੱਥੇ ਮੇਰੇ ਤੋਂ ਝਿੜਕਾਂ ਖਾਣੀਆਂ।
ਹਾਂ। ਹਾਂ।
ਹੈ ਨਾ?
ਹਾਂ।
ਹੈਂ? ਉਹ ਵੀਰਪਾਲ, ਤੂੰ ਲੇਟ ਕਿਉਂ ਆਈ ਏਂ, ਤੂੰ ਇਹ ਆ, ਹੈਂ? ਉਧਰੋਂ ਘਰੋਂ ਵੀ ਝਿੜਕਾਂ ਮਿਲਦੀਆਂ।
ਹਾਂ।
ਤਾਂ ਫਿਰ ਇਹ ਗੱਲ ਚੰਗੀ ਆ ਵੀ ਗਾਲਾਂ ਕੱਢਣੀਆਂ?
ਡਿਊਟੀ ਫਿਰ ਭੁਗਤਾਉਣੀ ਪੈਂਦੀ ਨਾ, ਫਿਰ ਉਹ ਕੰਮ ਲਾ ਕੇ ਗਈ।
ਹਾਂ। ਇਹ ਬਾਬਾ, ਇੱਕ ਮਿੰਟ, ਗਾਲਾਂ ਵਾਲੀ ਪਹਿਲੋਂ ਗੱਲ ਸਿਰੇ ਲਾ ਲਈਏ। ਚੰਗੀ ਗੱਲ ਆ ਬਈ?
ਨਹੀਂ, ਗਲਤ ਗੱਲ।
ਨਾ, ਨਾ।
ਨਹੀਂ, ਸੱਚੀ ਗੱਲ ਏ। ਗੁੰਡੀ ਪੈ ਵਿੱਚ ਕਾਹਦੀ ਗੱਲ ਏ?
ਨਹੀਂ, ਕੋਈ ਗੱਲ ਨਹੀਂ, ਠੀਕ ਆ, ਠੀਕ ਆ।
ਮਾਫੀ ਦੇ ਦਿਓ।
ਆਹ ਕੈਮਰਾ ਚੱਲਦਾ ਪਿਆ ਬਈ, ਮੈਂ ਆਪਾਂ ਨਹੀਂ ਜੇ ਬਰਦਾਸ਼ਤ ਕਰਨਾ ਜੀ, ਕਿਉਂ ਬਈ?
ਜਿਹੜੀ ਗਾਲ
ਹਾਂ, ਵੇਖੋ, ਆਪਾਂ ਨਹੀਂ ਬਰਦਾਸ਼ਤ ਕਰਨਾ। ਨਾਲੇ ਤਾਂ ਬਈ ਤੁਹਾਡੇ ਕਾਗਜ਼ ਪੱਤਰ ਲੈ ਕੇ ਜਾਵੇ, ਨਾਲੇ ਦਫ਼ਤਰਾਂ 'ਚ ਲੜੇ।
ਨਾਲੇ ਅੰਕਲ ਇੰਨੀ ਗਰਮੀ 'ਚ ਜਾਵੇ ਤੇ ਨਾਲੇ
ਕਿਉਂ ਬਈ? ਵੇਖੋ, ਮੈਂ ਫੇਰ ਇੱਕ ਗੱਲ ਕਰਦਾ, ਐ ਨੂੰ ਧਿਆਨ ਕਰੀਏ, ਮੈਨੂੰ ਬੋਲਣ ਦੇ। ਵੀ ਵੇਖੋ, ਮੈਂ ਤੁਹਾਨੂੰ ਇੱਕ ਜ਼ਿਕਰ ਕੀਤਾ ਵੀ ਤੁਹਾਡਾ ਭਰਾ, ਤੁਹਾਡਾ ਪਿਓ, ਤੁਹਾਡਾ ਚਾਚਾ, ਤਾਇਆ, ਫੁੱਫੜ, ਮਾਸੜ ਕੋਈ ਨਹੀਂ ਆਇਆ। ਅਸੀਂ, ਵੀਰਪਾਲ ਮੇਰੇ ਥਰੂ ਕੰਮ ਕਰਦੀ ਹੈ।
ਹਾਂਜੀ।
ਗਰਮੀ 'ਚ ਜਾਂਦੀ ਹੈ। ਤੇ ਸਾਡਾ ਰੁਜ਼ਗਾਰ ਆ। ਫਿਰ ਵੇਖੋ, ਕੱਲਾ ਇੱਥੇ ਹੀ ਨਹੀਂ ਹੈ। ਜੇ ਅਸੀਂ ਝੂਠ ਬੋਲੀਏ ਤਾਂ ਅਖਬਾਰ ਝੂਠ ਨਹੀਂ ਲਾਉਂਦੇ। ਆਹ ਸੱਚ ਬੋਲੇ ਆ, ਅਖਬਾਰ ਨੇ ਸੱਚ ਚੱਕ ਕੇ ਲਾਇਆ। ਤੁਹਾਡਾ ਯਕੀਨ ਆ, ਹੈ ਨਾ? ਹੁਣ ਤੁਹਾਡਾ ਮਾਂ ਪਿਓ, ਮਾਸੜ, ਫੁੱਫੜ, ਉਹ ਸਿਆਣੇ ਆ, ਬੈਠੇ ਆ, ਆਪਦਾ ਕੰਮ ਕਾਰ ਕਰਦੇ ਆ। ਅਸੀਂ ਬੇਵਕੂਫ ਪਾਗਲ ਆ? ਕੰਮ ਲੱਗੇ ਹੋਏ ਤੁਹਾਡਾ ਤੇ ਸਾਨੂੰ ਮਾਣ ਕੀ ਮਿਲਦਾ? ਗਾਲਾਂ। ਸ਼ਾਬਾਸ਼ ਏ ਤੁਹਾਡੇ ਬਈ। ਕਿਉਂ ਬਈ? ਐ ਨੂੰ ਧਿਆਨ ਕਰਿਓ। ਪਾਰਟੀ ਇੱਕ ਮਾਂ ਦਾ ਰੂਪ ਹੁੰਦੀ ਹੈ। ਬੱਚਾ ਮਾਂ ਦੀ ਛਾਤੀ ਤੇ ਖੇਡਦਾ ਨਾ, ਹੈ ਨਾ? ਜੋ ਬੱਚੇ ਦਾ ਦਿਲ ਕਰਦਾ, ਕਰਦਾ। ਕਦੀ ਕਦੀ ਵਾਲਾਂ ਨੂੰ ਵੀ ਹੱਥ ਪਾ ਲੈਂਦਾ, ਕਦੀ ਕਦੀ ਗਰੂੰਡ ਮਾਰਦਾ, ਅੱਖਾਂ ਨੂੰ ਵੀ ਮਾਰਦਾ। ਉਹ ਮਾਂ ਦੀ ਛਾਤੀ ਤੇ ਐਸ਼ ਕਰਦਾ ਹੈ। ਇਵੇਂ ਤੁਸੀਂ ਇੱਕ ਪਾਰਟੀ ਤੇ ਤੁਸੀਂ ਅੱਜ ਇਸ ਯੋਗ ਹੋ ਗਏ ਕਿ ਦਫ਼ਤਰਾਂ ਦੇ ਵਿੱਚੋਂ ਅਸੀਂ ਕੰਮ ਲਿਆ ਸਕਦੇ ਹਾਂ, ਹੈ ਨਾ? ਪਾਰਟੀ ਨੂੰ ਵਧਾਉਣ ਲਈ ਤੁਸੀਂ ਵੇਖੋ, ਗੱਲ ਨੂੰ ਸਮਝੋ, ਮੀਟਿੰਗਾਂ ਬਣਾਓ। ਆਹ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸੀਆਂ, ਇਹ ਸੰਵਿਧਾਨਕ ਗੱਲਾਂ ਨੇ, ਆਪਾਂ ਕੋਈ ਆਪਦੇ ਕੋਲੋਂ ਨਹੀਂ ਬਣਾਈਆਂ, ਇਹ ਸੰਵਿਧਾਨ 'ਚ ਲਿਖੀਆਂ। ਇਹ ਜਦੋਂ ਚਰਚਾ ਕਰੀਏ, ਸਾਰੇ ਲੋਕਾਂ ਦੇ ਸਮਝ ਬਣੇ ਵੀ ਸਾਡਾ ਆਪਣਾ ਕੌਣ ਹੈ, ਸਾਡਾ ਦੁਸ਼ਮਣ ਕੌਣ ਹੈ, ਤੇ ਤੁਹਾਡੀ ਸਮਝ ਪਹਿਲੋਂ ਬਣੇ ਤਾਂ ਫਿਰ ਤੁਹਾਡਾ ਬਦਲਾਅ ਆਵੇ। ਮਕਾਨ ਦੀ ਨੀਂਹ ਨਹੀਂ ਹੁੰਦੀ, ਮਿਸਤਰੀ ਨੇ ਨੀਂਹ ਵਧੀਆ ਬਣਾਈ, ਚਾਰ ਦੀਵਾਰੀ ਵਧੀਆ, ਚਾਰ ਦੀਵਾਰੀ ਵਧੀਆ ਤੇ ਲੈਂਟਰ ਵੀ ਵਧੀਆ। ਜੇ ਤੁਹਾਡੀ ਸਮਝ ਬਣ ਗਈ ਸਾਡੇ ਹੱਕ ਕਿੱਥੇ ਪਏ ਆ, ਅਸੀਂ ਲਾਗੂ ਕਿਵੇਂ ਕਰਾਉਣੇ ਆ, ਉਹਨਾਂ ਨੂੰ ਰੋਕਦਾ ਕੌਣ ਪਿਆ ਹੈ, ਹੈਨਾ? ਜੇ ਸਮਝ ਬਣ ਗਈ ਤੇ ਹੱਕ ਲਾਗੂ ਹੋ ਜਾਣਗੇ।
ਕਿਉਂ ਪੁੱਤ, ਕੀ ਨਾਮ ਆ ਤੇਰਾ? ਹੈਂ? ਕੈਲਾਸ਼ ਰਾਣੀ। ਤੇਰੀ ਰਸੋਈ 'ਚ ਕੀ ਕੀ ਪਿਆ ਤੈਨੂੰ ਪਤਾ ਹੈ ਨਾ? ਮੈਨੂੰ ਨਹੀਂ ਪਤਾ, ਹੈ ਨਾ? ਕਿਉਂ ਬਈ, ਜੇ ਪਤਾ ਤੇ ਅਸੀਂ ਅੱਖਾਂ ਮੀਟ ਕੇ ਜਾ ਕੇ ਲੈ ਹੀ ਆਉਣੀ ਹੈ ਨਾ। ਜੇ ਤੁਹਾਨੂੰ ਤੁਹਾਡੇ ਹੱਕਾਂ ਬਾਰੇ ਪਤਾ ਹੋਵੇ ਤੇ ਤੁਸੀਂ ਉਹਨੂੰ ਲੈ ਵੀ ਸਕਦੇ ਹੋ, ਪਰ ਤੁਹਾਨੂੰ ਕਿਸੇ ਨੇ ਦੱਸਿਆ ਨਹੀਂ। ਹੁਣ ਸਿੱਖਣਾ ਪਏਗਾ, ਮੇਰੇ ਲਈ ਨਹੀਂ, ਆਪਦੇ ਲਈ, ਆਪਦੇ ਬੱਚਿਆਂ ਲਈ, ਆਪਦੇ ਪੋਤੇ ਦੋਹਤਿਆਂ ਲਈ ਸਿੱਖਣਾ ਪਏਗਾ। ਆਪਦੇ ਹੱਕਾਂ ਲਈ ਮਹੀਨੇ 'ਚੋਂ ਇੱਕ ਦਿਨ ਕੱਢਣਾ ਪਏਗਾ, ਹੈ ਨਾ? ਅੱਛਾ, ਬੰਦਗੀ ਕਿੰਨੇ ਬੰਦੇ ਜਾਂਦੇ ਆ ਸੁਣਨ ਵਾਸਤੇ? ਜਾਂਦੇ। ਐ ਨੂੰ ਧਿਆਨ ਕਰੋ, ਐ ਨੂੰ ਧਿਆਨ ਕਰੋ ਭੈਣ ਜੀ, ਐਵੇਂ ਨਹੀਂ ਗੱਲ ਬਣਨੀ, ਐਵੇਂ ਨਹੀਂ ਗੱਲ ਬਣਨੀ। ਮੈਨੂੰ ਵੀ ਲੱਤਾਂ ਲੱਗੀਆਂ ਨੇ, ਐਵੇਂ ਨਹੀਂ ਗੱਲ ਬਣਨੀ। ਬੇਈਮਾਨ ਆ ਜਿਹੜਾ ਬੰਦਾ ਪਿੱਛੇ ਬੈਠਦਾ। ਆਹੋ, ਐਡੀ ਦੂਰੋਂ ਲੱਗੇ, ਮੇਰੇ ਲਈ ਵੀ ਗਰਮੀ ਆ। ਹਾਂ, ਐ ਨੂੰ ਧਿਆਨ ਕਰਿਓ। ਆ ਸਾਡੀ ਹੁਣ ਇੱਕ ਲੜਾਈ ਹੋਣ ਲੱਗੀ ਆ ਮੈਂਬਰ ਸਾਹਿਬ ਨਾਲ। ਆਪਾਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹੈ।
ਨਾ, ਨਾ, ਨਾ।
ਸਤਿਕਾਰ ਕਰਦੇ ਹਾਂ, ਪਰ ਇੱਕ ਧਾਰਨਾ ਜਿਹੜੀ ਤੁਹਾਡੀ ਸਮਝ ਬਣਾਉਣੀ ਆ, ਉਹ ਜ਼ਰੂਰੀ ਆ, ਹੈ ਨਾ? ਬਹੁਤ ਲੋਕ ਸਤਸੰਗ ਸੁਣਨ ਜਾਂਦੇ ਆ ਐਤਵਾਰ, ਬਹੁਤ ਲੋਕ ਬੰਦਗੀ ਜਾਂਦੇ, ਬੰਦਗੀ ਸੁਣਨ ਜਾਂਦੇ।
ਬਹੁਤ ਜਾਂਦੇ ਨੇ। ਉਹ ਜਾਣਾ ਹੀ ਪੈਂਦਾ।
ਜਾਂਦੇ ਹੋ ਨਾ? ਅੱਛਾ, ਮਹੀਨੇ ਚੋਂ ਚਾਰ ਵਾਰ ਐਤਵਾਰ ਆਉਂਦੇ ਆ? ਚਾਰ ਵਾਰ ਜਾਂਦੇ ਹੋ। ਇੱਕ ਤਾਂ ਦਿਹਾੜੀ ਮਰਦੀ ਆ, ਦੂਸਰਾ ਭਾੜਾ ਕਿਰਾਇਆ ਵੀ ਲਾਉਂਦੇ ਹੋ, ਤੀਸਰਾ ਥੋੜ੍ਹਾ ਘਣਾ ਦਾਨ ਦਕਸ਼ਾ ਵੀ ਦੇਣੀ ਪੈਂਦੀ ਹੈ, ਹੈ ਨਾ? ਮਹੀਨੇ ਚੋਂ ਚਾਰ ਦਿਨ ਕੱਢੇ ਤੇ ਜਦੋਂ ਤੁਸੀਂ ਸਤਸੰਗ ਜਾਂ ਬੰਦਗੀ ਸੁਣਨ ਆਉਂਦੇ ਹੋ ਤੇ ਆਉਂਦਿਆਂ ਨੂੰ ਤੁਹਾਡੇ ਖਾਤੇ 'ਚ ਪੈਸੇ ਆਏ ਹੁੰਦੇ ਆ ਜੀ?
ਕੰਮ ਕੀਤਾ ਹੀ ਆਉਣਾ।
ਉਹ ਨਹੀਂ ਆਏ, ਹੈ ਨਾ? ਅੱਛਾ, ਕੀ ਐ ਹੋਇਆ ਕਿ ਤੁਹਾਡਾ ਮਕਾਨ ਬਣ ਗਿਆ ਹੋਵੇ ਆਉਂਦਿਆਂ ਨੂੰ? ਨਹੀਂ।
ਕੁਛ ਨਹੀਂ ਬਣਦਾ।
ਐ ਹੋਇਆ ਕਿ ਕਦੀ ਤੁਹਾਡੀ ਬੇਬੇ ਬਾਪੂ ਦੀ, ਬੱਚਿਆਂ ਦੀ ਦਵਾਈ ਚੱਲਦੀ ਹੈ, ਬੰਦ ਹੋ ਗਈ ਹੋਵੇ? ਨਹੀਂ ਹੋਇਆ, ਕੁਛ ਨਹੀਂ ਹੋਇਆ, ਹੈ ਨਾ? ਉਵੇਂ ਹੀ ਚੱਲੀ ਜਾਂਦਾ ਸੀ। ਤੇ ਜੇ ਆਪਦੇ ਹੱਕਾਂ ਲਈ ਤੁਸੀਂ ਇਮਾਨਦਾਰੀ ਨਾਲ ਮਹੀਨੇ ਚੋਂ ਇੱਕ ਦਿਨ ਕੱਢੋ, ਇਕੱਠੇ ਹੋ ਕੇ, ਹੈ ਨਾ? ਇਕੱਠੇ ਹੋ ਕੇ ਉੱਥੇ ਜਾਣਾ ਜਿੱਥੇ ਸਾਡਾ ਨੌਕਰ ਬੈਠਾ ਹੈ। ਵੱਡਾ ਨੌਕਰ ਡੀਸੀ, 2.5 ਲੱਖ ਰੁਪਈਆ ਤਨਖਾਹ ਲੈਂਦਾ।
ਠੀਕ ਹੈ।
ਇਕੱਠੇ ਹੋਏ ਅਸੀਂ ਪਹਿਲੇ ਮਹੀਨੇ 5000 ਬੰਦਾ ਜ਼ਿੰਮੇਵਾਰ ਬਣ ਕੇ, ਦੂਸਰੇ ਮਹੀਨੇ 10,000, ਤੀਸਰੇ ਮਹੀਨੇ 15,000, ਚੌਥੇ ਮਹੀਨੇ 20,000। ਜਦੋਂ ਤੁਸੀਂ 20-20 ਹਜ਼ਾਰ ਬੰਦੇ ਇਕੱਠੇ ਹੋਣ ਲੱਗ ਪਏ, ਇਕੱਠੇ ਹੋ ਕੇ, ਤਾਂ ਮੁੱਖ ਮੰਤਰੀ ਹੈਲੀਕਾਪਟਰ ਤੇ ਆ ਕੇ ਤੁਹਾਡੀਆਂ ਮੰਗਾਂ ਮਨਾਏਗਾ, ਮੰਨੇਗਾ, ਹੈ ਨਾ? ਫਿਰ ਤੁਹਾਡਾ ਕੋਈ ਰਾਸ਼ਨ ਖਾ ਜੂ? ਨਹੀਂ ਖਾ ਸਕਦਾ। ਫਿਰ ਨਰੇਗਾ ਖਾ ਜੂ? ਪੈਨਸ਼ਨ ਖਾ ਜੂ? ਮਕਾਨ ਖਾ ਜੂ? ਮਰਲੇ? ਕੁਛ ਨਹੀਂ ਖਾ ਸਕਦਾ। ਜੇ ਇਕੱਠੇ ਹੋ ਗਏ ਤਾਂ ਫਿਰ ਹੁਣ ਬਾਬਿਆਂ ਤੋਂ ਛੁੱਟੀ ਲਾਓ ਇੱਕ ਵਾਰ ਦੀ। ਉਹਨੂੰ ਕਹੋ ਜੀ, ਤਿੰਨ ਵਾਰ ਤੈਨੂੰ ਦੇ ਤੇ, ਇੱਕ ਵਾਰ ਅਸੀਂ ਆਪਦੇ ਹੱਕਾਂ ਨੂੰ ਦੇ ਦਿੱਤਾ।
ਸਹੀ ਗੱਲ।
ਹੈ ਨਾ? ਠੀਕ ਹੈ ਨਾ? ਤੇ ਆਪਦੇ ਹੱਕਾਂ ਲਈ ਇਕੱਠੇ ਹੋਣਾ ਜ਼ਰੂਰੀ ਆ।
ਜ਼ਰੂਰੀ ਆ। ਇਹਦੇ ਨਾਲ ਤੁਹਾਡਾ ਜਿਹੜਾ ਸਰਕਲ ਚੱਲੇਗਾ, ਇਹ ਜਾਣਕਾਰੀ ਦੇਣੀ ਆ। ਹੁਣ ਮੈਂ ਤੁਹਾਨੂੰ ਥੋੜੀ ਜਿਹੀ ਜਾਣ ਕਰੂੰਗਾ ਵੀ ਤੁਹਾਡਾ ਆਪਣਾ ਕੌਣ ਹੈ ਤੇ ਤੁਹਾਡਾ ਦੁਸ਼ਮਣ ਕੌਣ ਹੈ। ਐ ਨੂੰ ਧਿਆਨ ਕਰਿਓ, ਜਿਹੜਾ ਸਾਡੇ ਹੱਕਾਂ ਦੇ ਨਾਲ ਖੜਦਾ ਹੈ।